ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sifat Punjab TV ਦੇ ਵਿੱਚ। ਤਾਂ ਹੁਣ ਇਹਨ੍ਹਾਂ ਲੋਕਾਂ ਲਈ ਖਾਤਿਆਂ ਦੇ ਵਿੱਚ ਪਾਏ ਗਏ ਪੈਸੇ ਤਾਂ ਸਰਕਾਰ ਵੱਲੋਂ ਕਿਹੜੇ ਲੋਕਾਂ ਦੇ ਲਈ ਪਾਏ ਗਏ ਨੇ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਭਗਵੰਤ ਮਾਨ ਸਰਕਾਰ ਸਮੇਂ-ਸਮੇਂ ਤੇ ਵੱਡੇ ਐਲਾਨ ਕਰ ਰਹੀ ਹੈ, ਤਾਂ ਗਵਰਨਮੈਂਟ ਆਫ ਪੰਜਾਬ the official page ਤੇ ਜਿਸ ਤੇ ਇਹ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਹੈ। ਕੀ ਕਿਹਾ ਇਸ ਦੇ ਵਿੱਚ, ਉਹ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ। ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਹਰ ਵਰਗ ਦੀ ਭਲਾਈ ਲਈ ਵਚਨਬੱਧ ਹੈ। ਤਾਂ ਉਸ ਦੇ ਤਹਿਤ ਹੁਣ ਜਿਹੜੇ ਪੈਸੇ ਆ ਉਹ ਜਾਰੀ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕਿਹੜੇ ਲੋਕਾਂ ਦੇ ਇਹ ਪੈਸਾ ਜਿਹੜਾ ਉਹ ਜਾਰੀ ਕੀਤਾ ਗਿਆ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਹੁਣ ਤੱਕ ਦੋ ਸੌ ਸਤਾਸੀ ਪੁਆਇੰਟ ਪਚਾਨਵੇਂ ਕਰੋੜ ਰੁਪਏ ਜਾਰੀ ਕੀਤੇ। ਮੁੱਖ ਮੰਤਰੀ ਮਾਨ ਦੀ ਅਗਵਾਈ ਹੇਠ ਹਰ ਯੋਗ ਲਾਭਪਾਤਰੀ ਤੱਕ ਪਹੁੰਚ ਰਹੀ ਹੈ ਸਹਾਇਤਾ ਰਕਮ। ਤਾਂ ਇਹ ਕਿਹੜੀ ਸਕੀਮ ਤਹਿਤ ਕਿਹੜੇ ਲੋਕਾਂ ਨੂੰ ਜਾਰੀ ਹੋਏ ਆ, ਉਹ ਵੀ ਤੁਹਾਨੂੰ ਹੁਣ ਅੱਗੇ ਦੱਸਣ ਜਾ ਰਹੇ ਹਾਂ। ਤਾਂ ਟੋਟਲ ਇਹਦੇ ਵਿੱਚ ਦੋ ਸੌ ਸਤਾਸੀ ਪੁਆਇੰਟ ਪਚਾਨਵੇਂ ਕਰੋੜ ਰੁਪਏ ਜਾਰੀ ਕੀਤੇ ਗਏ ਨੇ। ਤੁਸੀਂ ਵੀ ਆਪਣੇ ਬੈਂਕ ਖਾਤੇ ਆ ਜਿਹੜੇ ਉਹ ਚੈੱਕ ਕਰ ਸਕਦੇ ਹੋ। ਚਾਲੂ ਵਿੱਤੀ ਸਾਲ ਲਈ ਚਾਰ ਸੌ ਪਚਾਨਵੇਂ ਕਰੋੜ ਰੁਪਏ ਦਾ ਬਜਟ ਹੈ ਜਿਹੜਾ ਉਹ ਵੀ ਜਾਰੀ ਕਰ ਦਿੱਤਾ ਗਿਆ ਹੈ। ਤਾਂ ਹੁਣ ਤੁਹਾਨੂੰ ਸਕਰੀਨ ਤੇ ਵਿਖਾਉਣ ਜਾ ਰਹੇ ਹਾਂ ਕਿ ਕਿਹੜੇ ਲੋਕਾਂ ਦੇ ਇਹ ਜਾਰੀ ਹੋਏ ਨੇ। ਤਾਂ ਇਹ ਜਾਰੀ ਹੋਏ ਨੇ, ਇਹ ਦਿਵਿਆਂਗਜਨਾਂ ਦੀ ਸਹਾਇਤਾ ਵੱਲ ਪੰਜਾਬ ਸਰਕਾਰ ਦਾ ਮਜ਼ਬੂਤ ਕਦਮ ਹੈ। ਤਾਂ ਇਹ ਦਿਵਿਆਂਗਜਨਾਂ ਦੀ ਦੇ ਸਕੀਮ ਹੈ ਜਿਹੜੀਆਂ ਉਹਨਾਂ ਨੂੰ ਸਕੀਮਾਂ ਚੱਲਦੀਆਂ, ਤਾਂ ਉਹਨਾਂ ਦੇ ਲਈ ਇਹ ਪੈਸਾ ਜਿਹੜਾ ਉਹ ਜਾਰੀ ਕੀਤਾ ਗਿਆ ਹੈ।